Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਪ੍ਰਧਾਨ ਮੰਤਰੀ ਨੇ ਕਦੋਂ ਆਉਣਾ ਪੰਜਾਬ ਦਾ ਦੌਰਾ ਕਰਨ ਲਈ ਤੇ ਪੰਜਾਬ ਦੇ ਕੀ ਹਾਲਾਤ ਨੇ?
ਸਿੰਘ ਸਾਹਿਬ, ਇੱਕ ਤਾਂ ਗੱਲ ਇਹ ਜੀ ਕਿ ਪੰਜਾਬ ਦੇ ਹਾਲਾਤ ਅੱਗੇ ਨਾਲੋਂ ਥੋੜੇ ਕੁ ਠੀਕ ਆ। ਮੈਂ ਥੋੜੇ ਕੁ ਠੀਕ ਤੋਂ ਭਾਵ ਮੇਰਾ ਕਹਿਣ ਦਾ ਇਹ ਹੈ ਕਿ ਕੁਝ ਕੁ ਥਾਵਾਂ ਦੇ ਉੱਤੇ ਪਾਣੀ ਘਟ ਗਿਆ, ਪਰ ਇਹ ਹੈ ਜੀ ਕਿ ਜਿਹੜੀ ਸੰਕਟ ਆ ਉਹ ਲੰਮੇ ਸਮੇਂ ਵਾਲਾ ਜਿਹੜਾ ਪਾਣੀ ਇੰਨਾ ਚਿਰ ਰਿਹਾ ਉਹ ਤਾਂ ਬਰਕਰਾਰ ਰਹਿਣਾ ਹੀ ਰਹਿਣਾ, ਪਰ ਹਾਂ ਦੋ ਤਿੰਨ ਫੁੱਟ, ਕਈ ਥਾਵਾਂ ਤੇ ਸਾਢੇ ਤਿੰਨ ਫੁੱਟ ਪਾਣੀ ਘਟਿਆ ਵੀ ਹੈਗਾ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਪੰਜਾਬ ਦੇ ਵਿੱਚ ਇਸ ਵੇਲੇ ਘੱਗਰ ਦੇ ਕਰਕੇ ਇੱਧਰ ਪਟਿਆਲਾ ਖੇਤਰ ਦੇ ਵੱਲ ਤੇ ਸਤਲੁਜ ਦਾ ਸਸਰਾਲੀ ਬੰਨ੍ਹ ਦੇ ਕਰਕੇ ਇੱਧਰ ਲੁਧਿਆਣਾ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਡਰ ਬਣਿਆ ਹੋਇਆ, ਕਿਉਂਕਿ ਬੰਨ੍ਹ ਕਮਜ਼ੋਰ ਬਹੁਤ ਆ, ਬੰਨਾਂ ਦਾ ਲਗਾਤਾਰ ਕਟਾਅ ਹੋ ਰਿਹਾ, ਜ਼ਮੀਨ ਆ ਜਿਹੜੀ ਉਹ ਲਗਾਤਾਰ ਖੁਰ ਰਹੀ ਆ ਤੇ ਬੰਨ੍ਹ ਖੁਰ ਰਹੇ, ਜਿਹਦੇ ਕਰਕੇ ਸੰਕਟ ਪੈਦਾ ਨਾ ਹੋ ਜੇ, ਇਸ ਕਰਕੇ ਡਰ ਸਤਾਈ ਜਾਂਦਾ। ਦੂਜੀ ਗੱਲ ਇਹ ਹੈ ਕਿ ਕੱਲ੍ਹ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਜੀ, ਉਹਨਾਂ ਨੇ ਪੰਜਾਬ ਦੇ ਵਿੱਚ ਆਉਣਾ ਤੇ ਉਹ ਕੀ ਦੇ ਕੇ ਜਾਂਦੇ ਆ, ਕੀ ਐਲਾਨ ਕਰਦੇ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇਗੇ, ਪਰ ਇੰਨੀ ਗੱਲ ਜ਼ਰੂਰ ਆ ਵੀ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਮੌਕਾ ਦੇਖ ਕੇ ਕੀ ਕਹਿੰਦੇ ਆ, ਐਲਾਨ ਕੀ ਕਰਦੇ ਆ, ਕੋਈ ਐਲਾਨ ਕਰਦੇ ਵੀ ਆ ਜਾਂ ਫਿਰ ਨਹੀਂ ਕਰਦੇ, ਲੋਕਾਂ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ। ਤੇ ਅੱਜ ਆਮ ਆਦਮੀ ਪਾਰਟੀ ਨੇ ਗੱਲ ਕਹੀ ਆ ਕਿ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਏ ਦਾ ਐਲਾਨ ਕਰਕੇ ਜਾਣ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਜੀ ਪੰਜਾਹ ਹਜ਼ਾਰ ਕਰੋੜ ਦਾ ਐਲਾਨ ਕਰਕੇ ਜਾਣ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਜੀ।
ਤੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਿਹਤ ਦਾ ਕੀ ਹਾਲ ਹੈ ਤੇ ਕੱਲ੍ਹ ਨੂੰ ਪ੍ਰਧਾਨ ਮੰਤਰੀ ਨੂੰ ਫਿਰ ਕੌਣ ਐਂਟਰਟੇਨ ਕਰੇਗਾ?
ਦੇਖੋ, ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਜਿਹੜੇ ਜੀ ਉਹਨਾਂ ਦੇ ਵਿੱਚੋਂ ਕੋਈ ਇੱਕ ਦੋ ਤਿੰਨ ਦੀ ਸ਼ਾਇਦ ਜ਼ਿੰਮੇਵਾਰੀ ਲੱਗੂਗੀ ਵੀ ਅਗਵਾਈ ਕਰਨ ਦੇ ਲਈ, ਮੌਕਾ ਦਿਖਾਉਣ ਦੇ ਲਈ। ਵੈਸੇ ਚਲੋ ਬੀਜੇਪੀ ਦੇ ਪੰਜਾਬ ਦੇ ਆਗੂ ਵੀ ਹੈਗੇ ਆ, ਪਰ ਇਹ ਜੀ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨੇ ਹਸਪਤਾਲ ਦੇ ਵਿੱਚੋਂ ਹੀ, ਫੋਰਟਿਸ ਹਸਪਤਾਲ ਦੇ ਵਿੱਚੋਂ, ਮੋਹਾਲੀ ਵਾਲੇ ਹਸਪਤਾਲ ਦੇ ਵਿੱਚੋਂ ਹੀ ਕੈਬਨਿਟ ਮੀਟਿੰਗ ਦੀ ਅਗਵਾਈ ਕੀਤੀ ਆ। ਉਹਨਾਂ ਦੀ ਸਿਹਤ ਤੰਦਰੁਸਤ ਰਹੇ ਜੀ, ਅਸੀਂ ਇਹਦੀ ਕਾਮਨਾ ਕਰਦੇ ਸਾਰੇ ਹੀ ਤੰਦਰੁਸਤ ਰਹਿਣ। ਦੂਜੀ ਗੱਲ ਇਹ ਜੀ ਕਿ ਅੱਜ ਉਹਨਾਂ ਨੇ ਦਸ ਵੱਡੇ ਐਲਾਨ ਕੀਤੇ ਆ। ਉਹਨਾਂ ਨੇ ਕਿਹਾ ਜੀ ਕਿ ਹੜ੍ਹ ਪ੍ਰਭਾਵਿਤ ਫਸਲਾਂ ਤੇ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦੇਵਾਂਗੇ, ਹੜ੍ਹ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਪਰਿਵਾਰਕ ਜੀਆਂ ਨੂੰ ਚਾਰ ਚਾਰ ਲੱਖ ਰੁਪਏ ਦੇਵਾਂਗੇ, ਟੁੱਟੇ ਤੇ ਪਾਣੀ ਦੇ ਵਿੱਚ ਵਹਿ ਗਏ ਘਰਾਂ ਦਾ ਸਰਵੇ ਕਰਕੇ ਭੁਗਤਾਨ ਕਰਾਂਗੇ, ਸਹਿਕਾਰੀ ਬੈਂਕਾਂ ਸੁਸਾਇਟੀਆਂ ਦੇ ਕਰਜ਼ ਦੀਆਂ ਕਿਸ਼ਤਾਂ ਛੇ ਮਹੀਨੇ ਟਾਲ ਦਿਆਂਗੇ, ਪਸ਼ੂ ਤੇ ਮੱਛੀ ਪਾਲਣ ਦੇ ਨੁਕਸਾਨ ਦੀ ਭਰਪਾਈ ਹੋਊਗੀ, ਸਤਾਰਾਂ ਸੌ ਪਿੰਡ ਤੇ ਤਿੰਨ ਸੌ ਸ਼ਹਿਰੀ ਖੇਤਰਾਂ ਦੇ ਵਿੱਚ ਫੋਗਿੰਗ ਮਸ਼ੀਨਾਂ ਦੇਵਾਂਗੇ, ਹਰ ਪਿੰਡ ਦੇ ਵਿੱਚ ਕਲੀਨਿਕ, ਡਾਕਟਰਾਂ ਦੀ ਟੀਮ ਤੇ ਦਵਾਈਆਂ ਦੀ ਸਹੂਲਤ ਹੋਊਗੀ, ਸਕੂਲ ਕਾਲਜ ਤੇ ਬਿਜਲੀ ਢਾਂਚੇ ਦੀ ਮੁਰੰਮਤ ਹੋਊਗੀ ਤੇ ਹੋਰ ਮਹੱਤਵਪੂਰਨ ਗੱਲ, ਜਿਹਦਾ ਖੇਤ ਉਹਦੀ ਰੇਤ ਸਕੀਮ ਦੇ ਤਹਿਤ ਕਿਸਾਨ ਆਪਣੇ ਖੇਤ ਦੀ ਰੇਤ ਵੇਚ ਵੀ ਸਕਣਗੇ ਜੀ।
ਸੋ ਲੁਧਿਆਣੇ ਵਾਲਾ ਬੰਨ੍ਹ ਕਹਿੰਦੇ ਟੁੱਟਣ ਨੂੰ ਤਿਆਰ ਹੈ, ਉਹਦੇ ਲਈ ਕੋਈ ਇੰਤਜ਼ਾਮ ਕੀਤਾ ਗਿਆ?
ਦੇਖੋ, ਲੋਕ ਲੱਗੇ ਹੋਏ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਲੱਗੇ ਹੋਏ ਆ। ਐਨਡੀਆਰਐਫ ਦੀਆਂ ਟੀਮਾਂ ਲੱਗੀਆਂ, ਫੌਜੀ ਜਵਾਨ ਲੱਗੇ ਆ, ਪੁਲਿਸ ਲੱਗੀ ਆ, ਅਧਿਕਾਰੀ ਲੱਗੇ ਆ, ਲੋਕ ਲੱਗੇ ਆ, ਜਥੇਬੰਦੀਆਂ ਲੱਗੀਆਂ। ਸੋ ਕੋਸ਼ਿਸ਼ਾਂ ਬਹੁਤ ਆ। ਦੇਖੋ, ਪਹਿਲਾ ਬੰਨ ਟੁੱਟ ਗਿਆ ਸੀ, ਦੂਜਾ ਲਾਇਆ, ਦੂਜਾ ਟੁੱਟ ਗਿਆ, ਉਹ ਤੋਂ ਪਹਿਲਾਂ ਤੀਜਾ ਲਾਇਆ। ਸੋ ਇਸ ਤਰੀਕੇ ਦੇ ਨਾਲ ਲੋਕ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਮਿਹਨਤ ਕਰ ਰਹੇ ਜੀ।
ਅੱਗੇ ਜਦੋਂ ਪੌਂਟੀ ਚੱਡਾ ਜਿਉਂਦਾ ਸੀ ਟਹਿਣਾ ਜੀ, ਉਦੋਂ ਇਹ ਗੱਲਾਂ ਚੱਲਦੀਆਂ ਰਹੀਆਂ ਕਿ ਟਰੱਕ, ਜਿਹੜਾ ਟਰੱਕ ਨਹੀਂ ਵੱਡਾ ਟਰੱਕ ਹੁੰਦਾ, ਪੰਜ ਪੰਜ ਸੌ ਨੋਟਾਂ ਦਾ ਭਰਿਆ ਹੋਇਆ ਟਰੱਕ ਇੱਕ ਥਾਂ ਤੋਂ ਦੂਜੀ ਥਾਂ ਟਰਾਂਸਪੋਰਟ ਕਰਨਾ। ਇਹ ਗੱਲ ਸੱਚੀ ਹੈ ਵੀ ਸੁਖਬੀਰ ਸਿੰਘ ਬਾਦਲ ਕੋਈ ਅੱਧਾ ਟਰੱਕ ਨੋਟਾਂ ਦਾ ਵੰਡ ਚੁੱਕੇ ਆ?
ਦੇਖੋ, ਗੱਲ ਸਿੰਘ ਸਾਹਿਬ ਇਹ ਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦੋ ਕਰੋੜ ਤੋਂ ਵੱਧ ਰੁਪਈਆ ਹੁਣ ਤੱਕ ਕੈਸ਼ ਵੰਡਿਆ ਆ। ਕੱਲ ਸਸਰਾਲੀ ਵਾਲੇ ਬੰਨ ਤੇ ਗਏ, ਲੋਕਾਂ ਨੇ ਉੱਥੇ ਇਹ ਗੱਲ ਕਹੀ ਜਿਹੜੇ ਕਿ ਬੰਨ ਲਾਉਣ ਦੇ ਵਿੱਚ ਮਸਰੂਫ ਸੀ, ਉਹ ਕਹਿੰਦੇ ਜੀ ਸਾਨੂੰ ਇਸ ਵੇਲੇ ਟਰੈਕਟਰਾਂ ਦੇ ਵਿੱਚ ਤੇਲ ਦੇ ਲਈ, ਜੇਸੀਬੀ 'ਚ ਤੇਲ ਦੇ ਲਈ, ਹੋਰ ਵੱਖ-ਵੱਖ ਕੰਮਾਂ ਦੇ ਲਈ ਜਿਹੜੇ ਉਹ ਖਰਚਾ ਚਾਹੀਦਾ। ਦੋ ਲੱਖ ਰੁਪਈਆ ਉਹਨਾਂ ਨੇ ਕੱਲ ਉੱਥੇ ਦਿੱਤਾ। ਕਿਸੇ ਥਾਂ ਤੇ ਸੁਖਬੀਰ ਬਾਦਲ ਪੰਜ ਲੱਖ ਰੁਪਈਆ ਦਿੰਦੇ ਆ, ਕਿਸੇ ਥਾਂ ਤੇ ਸੱਤ ਦਿੰਦੇ ਆ, ਕਿਸੇ ਥਾਂ ਤੇ ਦੋ ਦਿੰਦੇ ਆ।
ਇਹ ਕੈਸ਼ ਪੈਸੇ ਹੁੰਦੇ ਆ ਜੀ, ਉਦੋਂ ਨੋਟਾਂ ਦੇ ਥੱਬੀਆਂ ਦੇ ਦਿੰਦੇ ਆ?
ਬਿਲਕੁਲ ਜੀ, ਬਿਲਕੁਲ। ਇੱਕ ਤਾਂ ਹੁੰਦਾ ਜੀ ਕਿ ਦੇਵਾਂਗੇ, ਇੱਕ ਇਹ ਜੀ ਕਿ ਆਹ ਲਓ, ਉਹ ਕਹਿੰਦੇ ਜੀ ਆਹ ਲਓ, ਉਹ ਕੈਸ਼ ਦਿੰਦੇ ਆ, ਝੋਲੇ ਦੇ ਵਿੱਚੋਂ ਕੱਢ ਕੇ, ਗੱਡੀ ਦੇ ਵਿੱਚੋਂ ਕੱਢ ਕੇ ਕੈਸ਼ ਫੜਾ ਦਿੰਦੇ ਆ। ਸੋ ਮੈਨੂੰ ਲੱਗਦਾ ਜੀ ਕਿ ਦੇਖੋ, ਵੋਟਾਂ ਹੈਗੀਆਂ ਹਾਲੇ ਡੇਢ ਸਾਲ ਬਾਅਦ। ਕਈ ਲੋਕ ਨਾ ਆਪਾਂ ਨੂੰ ਕਈਆਂ ਸਾਡੇ ਪੰਜਾਬੀਆਂ ਦੇ ਵਿੱਚੋਂ ਕਈਆਂ ਦੀ ਹਰ ਗੱਲ ਦੇ ਵਿੱਚੋਂ ਨੈਗੇਟਿਵਿਟੀ ਭਾਲਣ ਦੀ ਆਦਤ ਹੁੰਦੀ ਹੈ ਜੇ ਭਾਈ ਨੇ ਨਹੀਂ ਇਹ ਤਾਂ ਜੀ ਵੋਟਾਂ ਦੇ ਕਰਕੇ ਕਰਦੇ ਆ। ਡੇਢ ਸਾਲ ਬਾਅਦ ਕੀ ਬਣਨਾ ਪੰਜਾਬੀਆਂ ਦਾ ਤਾਂ ਦੋ ਚਾਰ ਦਿਨ ਪਹਿਲਾਂ ਤੱਕ ਨਹੀਂ ਪਤਾ ਹੁੰਦਾ ਵੀ ਇਹਨਾਂ ਨੇ ਕਿਹੜੇ ਪਾਸੇ ਨੂੰ ਜਾਣਾ।
ਸਹੀ ਗੱਲ।
ਜੇ ਅੱਜ ਦੀ ਤਰੀਕ ਦੇ ਵਿੱਚ ਕੋਈ ਵੀ ਬੰਦਾ ਕੋਈ ਵੀ ਬੰਦਾ ਜੇਕਰ ਅੱਜ ਦੀ ਤਰੀਕ ਦੇ ਵਿੱਚ ਇਹ ਗੱਲ ਕਹਿੰਦਾ ਕਿ ਭਾਈ ਮੈਂ ਮਦਦ ਕਰਦਾ, ਉਹਦਾ ਆਪਾਂ ਸ਼ੁਕਰੀਆ ਕਰੀਏ। ਹੁਣ ਤੱਕ ਲੱਖਾਂ ਲੀਟਰ ਤੇਲ ਦੇ ਚੁੱਕੇ ਆ, ਹੁਣ ਤੱਕ ਹੋਰ ਬਹੁਤ ਸਹੂਲਤਾਂ ਜਿਵੇਂ ਕਿ ਫੋਗਿੰਗ ਮਸ਼ੀਨਾਂ, ਤੇ ਆਹ ਮੈਂ ਅੱਜ ਇੱਕ ਰਿਪੋਰਟ ਪੜ੍ਹੀ ਉਹਨਾਂ ਦੀ, ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਪੰਜ ਸੌ ਦੇ ਕਰੀਬ ਪੰਜ ਸੌ ਦੇ ਕਰੀਬ ਉਹ ਕਹਿੰਦੇ ਜੀ ਹੁਣ ਤੱਕ ਅਸੀਂ ਜਿਹੜੀਆਂ ਉਹ ਪਸ਼ੂਆਂ ਦੀ ਫੀਡ ਦੇ ਲਈ ਟਰੱਕ ਆ ਜਿਹੜੇ ਬੁੱਕ ਕਰਤੇ ਆ। ਸੋ ਅੱਜ ਇੱਕ ਹੋਰ ਜਾਣਕਾਰੀ ਆਈ ਆ ਵੀ ਇਹਨਾਂ ਦੇ ਵੱਲੋਂ ਮਹੱਤਵਪੂਰਨ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਵਿੱਚ ਕਈ ਮਹੱਤਵਪੂਰਨ ਫੈਸਲੇ ਕੀਤੇ ਗਏ ਆ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਇਸ ਵੇਲੇ ਪੰਜਾਬ ਦੀ ਟੁੱਟਦੀ ਕਿਸਾਨੀ ਨੂੰ ਬਚਾਉਣ ਦੇ ਲਈ ਉਦਮ ਕਰਨ, ਨਾਲ ਮਜ਼ਦੂਰ ਦੇ ਲਈ ਵੀ ਕੁਝ ਨਾ ਕੁਝ ਕਰਨ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਚਾਹੁੰਦੇ ਜੀ ਕਿ ਪੰਜਾਬ ਦੇ ਲਈ ਵੱਧ ਤੋਂ ਵੱਧ ਕੰਮ ਹੋਣ। ਤੇ ਮੈਨੂੰ ਲੱਗਦਾ ਜੀ ਕਿ ਦੇਖੋ, ਸਿਆਸੀ ਗੱਲਾਂ ਇੱਕ ਪਾਸੇ, ਇਸ ਵੇਲੇ ਪੰਜਾਬ ਨੂੰ ਜ਼ਰੂਰਤ ਹੈਗੀ ਹੈ ਨਾਲ ਖੜਨ ਵਾਲੇ ਬੰਦਿਆਂ ਦੀ। ਆਮ ਆਦਮੀ ਪਾਰਟੀ ਵਾਲੇ ਕਈ ਨੇਤਾ ਹੈਗੇ ਜਿਨ੍ਹਾਂ ਦੇ ਕੋਲੇ ਬਹੁਤ ਰੁਪਈਏ ਆ, ਉਹਨਾਂ ਨੂੰ ਚਾਹੀਦਾ ਜੀ ਕਿ ਉਹ ਵੀਹ ਕਰੋੜ ਦੇ ਦੇਣ। ਇਸੇ ਬੀਜੇਪੀ ਦੇ ਨੇਤਾਵਾਂ ਦੇ ਕੋਲੇ ਜਿਹੜਾ ਅਰਬਾਂ ਰੁਪਈਆ ਹੋਵੇ, ਉਹਨੂੰ ਚਾਹੀਦਾ ਸੌ ਕਰੋੜ ਦੇ ਦੇਣ। ਜਿਹੜਾ ਬੰਦਾ ਦਿੰਦਾ ਫਿਲਹਾਲ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਜਦੋਂ ਹੁਣ ਬੰਨ ਟੁੱਟ ਰਹੇ ਹੋਣ ਤੇ ਆਪਾਂ ਇਹ ਗੱਲ ਕਹੀਏ ਜੀ ਲੈ ਪੈਸੇ ਕਾਹਤੋਂ ਵੰਡਦੇ ਆ, ਬਈ ਬੰਨ ਮਜ਼ਬੂਤ ਹੋਣੇ ਪੈਸਿਆਂ ਦੇ ਨਾਲ, ਤੇ ਉਹ ਪੈਸੇ ਜੇਕਰ ਕੋਈ ਵੰਡ ਰਿਹਾ ਤੇ ਉਹਦਾ ਸ਼ੁਕਰੀਆ ਕਰਨਾ ਬਣਦਾ ਜੀ।
ਤੇ ਬਾਕੀ ਗਾਉਣ ਵਜਾਉਣ ਵਾਲੇ ਜਿਹੜਾ ਭਾਈਚਾਰਾ ਹੈ, ਉਹ ਕਹਿੰਦੇ ਕਾਫੀ ਮਦਦ ਕਰ ਰਹੇ ਆ ਜਿਹੜੇ ਅਖਾੜੇ ਲਾਉਂਦੇ ਰਹੇ ਆ।
ਬਿਲਕੁਲ ਸਿੰਘ ਸਾਹਿਬ, ਦੇਖੋ ਜਿਹੜੇ ਸਾਡੇ red fm ਦੇ ਪਰਿਵਾਰਕ ਮੈਂਬਰ ਆ ਨਾ, ਉਹਨਾਂ ਦੇ ਧਿਆਨ ਗੋਚਰ ਇਹ ਗੱਲ ਜ਼ਰੂਰ ਲਿਆਉਣੀ ਬਣਦੀ ਆ ਕਿ ਤੁਹਾਡੇ ਦੇਸ਼ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਵੀ ਬਹੁਤ ਸਾਰੇ ਵੀਰਾਂ ਨੇ, ਕਲਾਕਾਰਾਂ ਨੇ, ਭੈਣਾਂ ਨੇ ਮਦਦ ਕੀਤੀ ਹੈ, ਸਭ ਦਾ ਸ਼ੁਕਰੀਆ। ਹੋਰ ਥਾਂ ਤੋਂ ਵੀ ਬੜੀ ਮਦਦ ਹੋਈ ਆ। ਅੱਜ ਵਾਰਸ ਭਰਾਵਾਂ ਦੇ ਵੱਲੋਂ ਪੰਜ ਲੱਖ ਰੁਪਈਏ ਦਾ ਦੇਣ ਦਾ ਐਲਾਨ ਕੀਤਾ ਗਿਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਫਿਰ ਜੇ ਗੱਲ ਕਰੀਏ ਮਨਕੀਰਤ ਔਲਖ, ਉਹ ਵੀ ਇਸ ਵੇਲੇ ਨੋਟ ਵੰਡ ਰਿਹਾ। ਜੇ ਗੱਲ ਕਰੀਏ ਕਰਨ ਔਜਲਾ ਦੀ, ਅਸੀਂ ਗੱਲ ਕਰੀਏ ਨਿੱਕੂ ਹੋਰਾਂ ਦੀ, ਗੱਲ ਕਰੀਏ ਜਸਬੀਰ ਜੱਸੀ ਦੀ, ਗੱਲ ਕਰੀਏ ਦਲਜੀਤ ਦੀ, ਰਣਜੀਤ ਬਾਵੇ ਦੀ, ਐਮੀ ਵਿਰਕ ਦੀ, ਕੰਵਰ ਗਰੇਵਾਲ ਦੀ, ਮਤਲਬ ਮੈਂ ਕਿਹਦਾ ਕਿਹਦਾ ਨਾਂ ਲਵਾਂ।
ਅੱਛਾ ਟਹਿਣਾ ਜੀ, ਜਿਹੜੇ ਜਿਸ ਤਰ੍ਹਾਂ ਹੁਣ ਵਾਰਸ ਭਰਾਵਾਂ ਨੇ ਜਾਂ ਹੋਰ ਬਾਹਰੋਂ ਪੈਸੇ ਭੇਜਦੇ ਆ, ਇਹ ਫਿਰ ਕਿਹਨੂੰ ਦਿੰਦੇ ਆ? ਚੀਫ ਮਿਨਿਸਟਰ ਦੇ ਫੰਡ 'ਚ ਜਾਂ ਪ੍ਰਧਾਨ ਮੰਤਰੀ, ਕਿਵੇਂ ਪੈਸੇ ਦਿੰਦੇ ਆ?
ਦੇਖੋ, ਹਰ ਬੰਦੇ ਦਾ ਸਿੰਘ ਸਾਹਿਬ ਦਾਨ ਕਰਨ ਦਾ ਕੋਈ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਦੇ ਸਕਦਾ, ਕੋਈ ਇੱਥੇ ਹੋ ਸਕਦਾ ਵੀ ਕਿਸੇ ਜਥੇਬੰਦੀ ਨੂੰ ਦੇ ਰਿਹਾ ਹੋਵੇ ਜੀ, ਕਿ ਜਿਵੇਂ ਉਦਾਹਰਨ ਦੇ ਤੌਰ ਤੇ ਕੋਈ ਖਾਲਸਾ ਏਡ ਨੂੰ ਦੇ ਰਿਹਾ, ਕੋਈ ਗਲੋਬਲ ਸਿੱਖ ਨੂੰ ਦੇ ਰਿਹਾ, ਕੋਈ ਇੱਥੇ ਕਿਸੇ ਹੋਰ ਜਿਹੜੀ ਸੰਸਥਾ ਉਹਨੂੰ ਦੇ ਰਿਹਾ। ਕੋਈ ਇਹ ਵੀ ਹੋ ਸਕਦਾ ਵੀ ਭਾਈ ਆਪ ਜਾ ਕੇ ਆਪਦੇ ਬੰਦੇ ਭੇਜ ਕੇ ਕਿਸੇ ਦਾ ਡਿੱਗੇ ਹੋਏ ਘਰ ਨੂੰ ਦੇਖ ਕੇ ਆਪ ਉਹਨੂੰ ਫੜਾਉਂਦਾ ਹੋਵੇ। ਗੱਲ ਇਹ ਹੈ ਵੀ ਵਾਜਬ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਪੈਸੇ ਟਿਕਾਣੇ ਦੇ ਉੱਤੇ ਪਹੁੰਚਣੇ ਚਾਹੀਦੇ ਆ। ਸਭ ਦਾ ਦਾਨ ਕਰਨ ਦਾ ਵੱਖੋ ਵੱਖਰਾ ਤਰੀਕਾ। ਮੈਂ ਹੁਣ ਤਿੰਨ ਚਾਰ ਥਾਵਾਂ ਦੇ ਉੱਤੇ ਆਇਆ ਜੀ, ਮੈਂ ਜਿਹੜੀਆਂ ਗੱਲਾਂ ਮਹਿਸੂਸ ਕੀਤੀਆਂ ਤਿੰਨ ਸਭ ਉਹ ਬੜੀਆਂ ਹੌਲਨਾਕ ਆ। ਵੀ ਅਸੀਂ ਟੇਂਡੀ ਵਾਲਾ ਪਿੰਡ ਦੇ ਵਿੱਚ ਗਏ ਜੀ, ਫਿਰੋਜ਼ਪੁਰ ਦੇ ਵਿੱਚ। ਟੇਂਡੀ ਵਾਲਾ ਪਿੰਡ ਇਉਂ ਆ ਸਿੰਘ ਸਾਹਿਬ ਵੀ ਜਿਵੇਂ ਜ਼ਮੀਨ ਦੇ ਨਾਲੋਂ ਕੱਟਿਆ ਗਿਆ ਹੁੰਦਾ, ਉਹਦੇ ਵਿੱਚ ਇਕੱਲਾ ਪਾਣੀ ਦਿਸਦਾ। ਜੇ ਬੋਟ ਹੋਊਗੀ ਤੁਸੀਂ ਤਾਂ ਪਿੰਡ 'ਚ ਜਾ ਸਕਦੇ ਨਹੀਂ, ਜਾ ਹੀ ਨਹੀਂ ਸਕਦੇਗੇ।
ਮੈਂ ਤੁਹਾਡੀ ਕਿਸ਼ਤੀ ਜਾਂਦਿਆਂ ਦੀ ਫੋਟੋ ਵੇਖੀ ਸੀ ਇੱਕ।
ਬਿਲਕੁਲ ਜੀ, ਉਹ ਦਰਿਆ ਦੇ ਕੰਢੇ ਦੇ ਉੱਤੇ ਪਿੰਡ ਆ ਉਹ ਜੀ। ਉਹ ਪਹਿਲਾਂ ਲੰਘਦਾ ਸੀ ਜੀ ਕੁਝ ਹਫ਼ਤੇ ਪਹਿਲਾਂ ਤੱਕ ਪੰਜ ਸੱਤ ਏਕੜ ਦੂਰੋਂ, ਹੁਣ ਪਾਣੀ ਦੀ ਘਾਟ ਇੰਨੀ ਹੋ ਗਈ ਵੀ ਉਹ ਬਿਲਕੁਲ ਪਿੰਡ ਦੇ ਨੇੜੇ ਪਹੁੰਚ ਗਏ। ਇੱਕ ਕਨਾਲ ਦੂਰੀ ਦੇ ਉੱਤੇ ਘਰ ਸ਼ੁਰੂ ਹੁੰਦੇ ਆ। ਲੋਕਾਂ ਨੇ ਆਪਣੇ ਘਰ ਨੂੰ ਢਾਹ ਕੇ ਇੱਟਾਂ ਕੱਢ ਕੇ ਹੋਰ ਕਿਤੇ ਲਿਜਾਣਾ ਸ਼ੁਰੂ ਕਰਤਾ। ਉਹ ਕਹਿੰਦੇ ਵਿੱਚ ਇੱਟਾਂ ਵੀ ਰੁੜ ਜਾਣਗੀਆਂ। ਸੋ ਮਤਲਬ ਇਹੋ ਜਿਹੇ ਹਾਲਾਤ ਵੀ ਹੈਗੇ ਆ। ਸਭ ਦਾ ਦਾਨ ਕਰਨ ਦਾ ਆਪੋ ਆਪਣਾ ਤਰੀਕਾ, ਪਰ ਪੰਜਾਬੀ ਬਹੁਤ ਮਦਦ ਕਰ ਰਹੇ। ਅੱਜ ਮੈਂ ਸਲਮਾਨ ਖਾਨ ਦੀ ਸਪੀਚ ਸੁਣ ਕੇ, ਉਹਦੀ ਬਾਈਟ ਸੁਣ ਕੇ ਭਾਵੁਕ ਹੋ ਗਿਆ। ਉਹ ਕਹਿੰਦਾ ਵੀ ਦੇਖੋ, ਆਪਦੇ ਬਿੱਗ ਬੌਸ ਸ਼ੋਅ ਦੇ ਵਿੱਚ ਉਹ ਗੱਲ ਕਹਿ ਰਿਹਾ। ਉਹ ਕਹਿੰਦਾ ਜੀ ਜਿਹੜੀ ਪੰਜਾਬੀ ਆ, ਜਿਹੜੀ ਸਿੱਖ ਕੌਮ ਆ, ਇਹ ਲੰਗਰਾਂ ਕਰਕੇ ਤੇ ਸੇਵਾ ਕਰਕੇ ਜਾਣੀ ਜਾਂਦੀ ਆ। ਅੱਜ ਇਸ ਕੌਮ ਦੇ ਉੱਤੇ ਭੀੜ ਪਈ ਆ ਤਾਂ ਸਾਨੂੰ ਸਾਰਿਆਂ ਨੂੰ ਨਾਲ ਖੜੇ ਹੋਣਾ ਚਾਹੀਦਾ। ਅਕਸ਼ੇ ਕੁਮਾਰ ਵੀ ਨਾਲ ਖੜਾ, ਸੋਨੂ ਸੂਦ ਵੀ ਨਾਲ ਖੜਾ, ਹੋਰ ਕਲਾਕਾਰ ਵੀ ਨਾਲ ਖੜੇ ਆ। ਸਭ ਦਾ ਧੰਨਵਾਦ ਕਰਨਾ ਬਣਦਾ ਜੀ।
ਸੋ ਕਲਾਕਾਰ ਭਾਈਚਾਰਾ ਜਿਹੜਾ ਉਹ ਵੱਖ-ਵੱਖ ਏਜੰਸੀਜ਼ ਦੇ ਥਰੂ ਦੇ ਰਹੇ ਆ, ਨਾ ਕਿ ਕਿਸੇ ਇੱਕ ਪਾਰਟਿਕੂਲਰ ਸੰਸਥਾ ਨੂੰ ਪੈਸੇ ਦੇ ਰਹੇ ਆ?
ਨਹੀਂ ਜੀ ਨਹੀਂ, ਦੇਖੋ ਜਿਵੇਂ ਵਾਰਸ ਭਰਾਵਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਉੱਥੇ ਪਹੁੰਚਦੇ ਕਰੋ ਪੈਸੇ ਦਾਨ ਪੁੰਨ ਸੁਸਾਇਟੀ ਦੇ ਰਾਹੀਂ ਕਹੀ ਕਹੀ ਗਈ ਹੈ ਗੱਲ। ਜਿਵੇਂ ਕਰਨ ਔਜਲਾ ਨੇ ਉੱਥੇ ਵੋਟ ਭੇਜਤੀਆਂ, ਜਿਵੇਂ ਮਨਕੀਰਤ ਔਲਖ ਆਪ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਕੈਸ਼ ਵੰਡ ਰਿਹਾ, ਜਿਵੇਂ ਕਿ ਜਿਹੜਾ ਕਰਨ ਔਜਲਾ ਨੇ ਵੀ ਗੱਲ ਕਹੀ ਆ ਕਿ ਮੇਰੇ ਮਾਲਟਾ ਵਾਲੇ ਸ਼ੋਅ ਦੇ ਇੱਕ ਸ਼ੋਅ ਦੇ ਪੈਸੇ ਜਿਹੜੇ ਉਹ ਸਾਰੇ ਦੇ ਦੇਣੇ ਆ। ਉਹ ਫਿਰ ਉਹ ਗੱਲ ਹੈ ਜੀ ਕਿ ਸਭ ਦਾ ਆਪੋ ਆਪਣਾ ਤਰੀਕਾ, ਸਾਰੇ ਹੀ ਮਦਦ ਕਰ ਰਹੇ ਆ। ਕੋਈ ਬੰਦਾ ਸੂਈ ਜੋਗਾ, ਕੋਈ ਬੰਦਾ ਸਲਾਈ ਜੋਗਾ, ਕੋਈ ਸੌ ਰੁਪਈਏ ਜੋਗਾ, ਕੋਈ ਕਰੋੜ ਜੋਗਾ। ਸੋ ਜਿਹੜੇ ਵੀ ਕਰ ਰਹੇ, ਜਿਵੇਂ ਹੁਣ ਕੋਈ ਕਈ ਬੰਦੇ ਕਹਿੰਦੇ ਜੀ ਅਸੀਂ ਪਿੰਡ ਗੋਦ ਲੈ ਲੈਂਦੇ ਹਾਂ। ਦਲਜੀਤ ਨੇ ਗੱਲ ਕਹੀ ਆ ਕਿ ਅਸੀਂ ਪਿੰਡ ਗੋਦ ਲੈਂਦੇ ਆ। ਐਮੀ ਵਿਰਕ ਨੇ ਕਿਹਾ ਜੀ ਕਿ ਮੈਂ ਦੋ ਸੌ ਘਰ ਗੋਦ ਲਊਂਗਾ, ਜਿਹੜੇ ਘਰ ਡਿੱਗ ਪਏ ਅਸੀਂ ਛੱਤਾਂ ਪਵਾਵਾਂਗੇ, ਜਿਨ੍ਹਾਂ ਦੇ ਪਸ਼ੂ ਮਰ ਗਏ ਅਸੀਂ ਪਸ਼ੂ ਲੈ ਕੇ ਦੇਵਾਂਗੇ। ਸੋ ਇਸ ਤਰੀਕੇ ਦੀ ਸੇਵਾ ਜੀ।
ਬਾਕੀ ਭਾਜਪਾ ਵਾਲਿਆਂ ਨੇ ਪੰਜਾਬ ਦੇ ਮੁੱਖ ਮੰਤਰੀ ਬਾਰੇ ਕੀ ਗੱਲ ਕੀਤੀ ਹੈ?
ਦੇਖੋ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਬਾਰੇ ਉਹਨਾਂ ਨੇ ਕੋਈ ਗੱਲਾਂ ਕਹੀਆਂ। ਉਹਨਾਂ ਨੇ ਸਭ ਤੋਂ ਮਹੱਤਵਪੂਰਨ ਗੱਲ ਤਾਂ ਇਹ ਕਹੀ ਆ ਬਈ ਇਸ ਵੇਲੇ ਜ਼ਰੂਰਤ ਇਹ ਸੀ ਕਿ ਪ੍ਰਧਾਨ ਮੰਤਰੀ ਫਸਲੀ ਬੀਮਾ ਯੋਜਨਾ ਜਿਹੜੀ, ਉਹਦੇ ਤਹਿਤ ਪੰਜਾਬ ਦੀ ਕਿਸਾਨੀ ਦੀ ਜਿਹੜੀ ਆ ਉਹ ਫਸਲੀ ਬੀਮਾ ਹੋਵੇ, ਪਰ ਪੰਜਾਬ ਦੀ ਸਰਕਾਰ ਦੇ ਵੱਲੋਂ ਤੇ ਇਹ ਜਿਹੜਾ ਕਿਸਾਨ ਦਾ ਪ੍ਰੀਮੀਅਮ ਭਰਿਆ ਨਹੀਂ ਗਿਆ। ਇਸ ਕਰਕੇ ਨਹੀਂ ਭਰਿਆ ਜਾਂਦਾ ਵੀ ਕਿਤੇ ਬੀਜੇਪੀ ਨੂੰ ਕ੍ਰੈਡਿਟ ਨਾ ਮਿਲ ਜੇ। ਉਹ ਕਹਿੰਦੇ ਜੀ ਇਹ ਬਿਲਕੁਲ ਗਲਤ ਗੱਲ ਆ। ਸੁਨੀਲ ਜਾਖੜ ਨੇ ਗੱਲ ਕਹੀ ਆ ਵੀ ਜੇਕਰ ਕੇਂਦਰ ਦੀਆਂ ਲੈਣੇ ਆ ਤੇ ਪੰਜਾਬ ਦੀ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ, ਪਰ ਸਿਆਸੀ ਤੌਰ ਦੇ ਉੱਤੇ ਵੀ ਭਾਈ ਉਹਨਾਂ ਨੂੰ ਕ੍ਰੈਡਿਟ ਨਾ ਚਲਾ ਜਾਵੇ, ਇਸ ਚੱਕਰ ਦੇ ਵਿੱਚ ਉਲਝੇ।
ਤੇ ਤੁਸੀਂ ਇਹ ਵੀ ਮੇਰਾ ਖਿਆਲ ਹੈ ਗੱਲ ਕੀਤੀ ਸੀ ਬਈ ਕਈ ਲੀਡਰ ਸਿਆਸੀ ਮੌਕਾ ਲੱਭ ਰਹੇ ਨੇ ਇਹਨਾਂ ਹੜ੍ਹਾਂ ਦੇ ਵਿੱਚੋਂ।
ਹਾਂ ਬਿਲਕੁਲ ਸੰਧੂ ਸਾਹਿਬ, ਦੇਖੋ ਜੀ ਹਰ ਤਰ੍ਹਾਂ ਦੀ ਵੰਨਗੀ ਆ, ਹਰ ਗੱਲ ਆ ਜੀ ਇਸ ਵੇਲੇ ਪੰਜਾਬ ਦੇ ਵਿੱਚ ਚੱਲੀ ਜਾਂਦੀ ਆ। ਦਾਨ ਪੁੰਨ ਕਰਨ ਵਾਲਿਆਂ ਦੀ ਵੀ ਗਿਣਤੀ ਘੱਟ ਨਹੀਂ ਆ ਤੇ ਜਿਹੜੇ ਲੋਕ ਮੌਕਾ ਤਾੜੂ ਆ ਉਹਨਾਂ ਦੀ ਗਿਣਤੀ ਵੀ ਘੱਟ ਨਹੀਂ ਆ। ਇਸ ਵੇਲੇ ਦਾਨ ਕਰਨ ਵਾਲੇ ਵੀ ਬਹੁਤ ਆ ਤੇ ਕਈ ਬੰਦੇ ਇਸ ਮੌਕੇ ਦੇ ਉੱਤੇ ਲੁੱਟਣ ਵਾਲੇ ਵੀ ਹੈਗੇ ਆ। ਆਪਾਂ ਟਰਾਲੀਆਂ ਨੂੰ ਲੁੱਟਦੇ ਲੋਕ ਵੀ ਦੇਖੇ ਆ ਤੇ ਆਪਾਂ ਪਾਣੀ ਦੇ ਵਿੱਚ ਗਲ ਗਲ ਤੱਕ ਪਾਣੀ ਦੇ ਵਿੱਚ ਵੰਡਦੇ ਵੀ ਲੋਕ ਦੇਖੇ ਆ। ਪਰ ਸਿਆਸੀ ਲੋਕ ਆ ਜਿਹੜੇ ਉਹ ਦੇਖੋ ਉਹਨਾਂ ਨੇ ਸਿਆਸੀ ਜ਼ਮੀਨ ਲੱਭਣੀ ਹੁੰਦੀ ਹੈ ਹਰ ਗੱਲ ਦੇ ਵਿੱਚੋਂ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਭ ਤੋਂ ਵੱਧ ਲੋਕਾਂ ਦੇ ਸੇਵਕ ਅਸੀਂ ਆ। ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਇਹਨਾਂ ਦੇ ਕਰਕੇ ਹੜ੍ਹ ਆਏ ਆ। ਕਾਂਗਰਸ ਇਹ ਗੱਲ ਕਹਿੰਦੀ ਜੀ ਇਹ ਜਿਹੜੀ ਮੈਨ ਮੇਡ ਹੈਗਾ ਹੜ੍ਹ ਆਏ ਆ ਤੇ ਇਹਦੇ ਵਿੱਚ ਹੋਰ ਕੋਈ ਕਾਰਨ ਨਹੀਂ ਗਾ। ਉਧਰ ਬਾਕੀ ਸਿਆਸੀ ਪਾਰਟੀਆਂ ਵੀ ਕਹਿੰਦੀਆਂ, ਪਰ ਦੇਖੋ ਫਿਰ ਉੱਥੇ ਇੱਕ ਗੱਲ ਮੁੱਕਦੀ ਆ, ਜੋ ਕੁਦਰਤੀ ਕਰੋਪੀ ਆਉਣੀ ਸੀ ਉਹ ਤਾਂ ਆ ਗਈ, ਕਿਸੇ ਦੀ ਵੀ ਗਲਤੀ ਕਰਕੇ ਆ ਗਈ ਜਾਂ ਕੁਦਰਤੀ ਤੌਰ ਤੇ ਆ ਗਈ। ਇਸ ਤੋਂ ਬਾਅਦ ਜਿਹੜਾ ਵੀ ਬੰਦਾ ਘੱਟ ਜਾਂ ਵੱਧ ਕੰਮ ਕਰਦਾ, ਮੈਂ ਸੋਚਦਾ ਜੀ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਪਰ ਸਿਆਸੀ ਲੋਕ ਲੜੀ ਜਾਂਦੇ ਤੇ ਭਿੜੀ ਜਾਂਦੇ ਆ, ਇਹਨਾਂ ਦੇ ਕੰਮ ਦੇ ਵਿੱਚ ਇਹ ਗੱਲਾਂ ਆਈਆਂ ਜੀ।
ਜਿਹੜੀਆਂ ਰਾਸ਼ਨ ਦੀ ਦੁਰਵਰਤੋਂ ਦੀਆਂ ਖਬਰਾਂ ਆਈਆਂ ਸੀ, ਉਹਦੇ ਪ੍ਰਤੀ ਜਿਹੜੀਆਂ ਸੁਸਾਇਟੀਜ਼ ਨੇ, ਸਮਾਜਿਕ ਸੁਸਾਇਟੀਆਂ ਨੇ, ਉਹਨਾਂ ਨੇ ਆਪਣਾ ਰਵੱਈਆ ਕਾਫੀ ਸਖਤ ਕਰ ਲਿਆ।
ਹਾਂ ਬਿਲਕੁਲ ਜੀ, ਦੇਖੋ ਇਹ ਨਾ ਸਮੇਂ ਦੀ ਲੋੜ ਵੀ ਹੈ ਜੀ। ਮੈਂ ਨਾ ਕੱਲ ਜਦੋਂ ਅਸੀਂ ਅਜਨਾਲੇ ਦੇ ਵੱਲ ਗਏ ਸੀ ਸੰਤ ਸਾਹਿਬ, ਤੇ ਉੱਥੇ ਨਾ ਕੁਝ ਫੌਜੀ ਵੀਰਾਂ ਦੇ ਨਾਲ ਵੀ ਗੱਲ ਹੋਈ।
ਹੂੰ ਹੂੰ
ਉਹ ਬੜੇ ਉਹਨਾਂ ਨੇ ਮਹੱਤਵਪੂਰਨ ਗੱਲਾਂ ਕਹੀਆਂ ਫੌਜੀ ਵੀਰਾਂ ਨੇ। ਉਹ ਕਹਿੰਦੇ ਦੇਖੋ ਜੀ, ਕਿਉਂਕਿ ਹੁਣ ਵੋਟ ਫੌਜ ਦੀਆਂ ਵੀ, ਐਨਡੀਆਰਐਫ ਦੀਆਂ ਟੀਮਾਂ ਦੀਆਂ ਵੀ, ਬਾਕੀ ਪ੍ਰਾਈਵੇਟ ਵੀ ਹੈਗੀਆਂ। ਉਹ ਕਹਿੰਦੇ ਜੀ ਜਿੰਨਾ ਇੱਥੇ ਰਾਸ਼ਨ ਆ ਗਿਆ ਨਾ, ਅਸੀਂ ਪੰਜਾਬੀ ਕੌਮ ਦੇ ਉੱਤੇ, ਸਿੱਖ ਕੌਮ ਦੇ ਉੱਤੇ ਹੈਰਾਨ ਆ ਵੀ ਇੰਨਾ ਰਾਸ਼ਨ ਵੀ ਆ ਸਕਦਾ ਲੋੜਵੰਦਾਂ ਲਈ। ਉਹ ਕਹਿੰਦੇ ਵੀ ਜੇਕਰ ਇਹ ਬੰਨ ਰਾਸ਼ਨ ਦੇ ਹੀ ਲਾਉਣੇ ਚਾਹਣ, ਦਰਿਆਵਾਂ ਨੂੰ ਰਾਸ਼ਨ ਦੇ ਬੰਨ ਵੀ ਲਾ ਸਕਦੇ ਇਹ, ਪਰ ਇਹਨਾਂ ਦੇ ਵਿੱਚ ਤਰਤੀਬ ਹੈ ਨਹੀਂ, ਇਹਨਾਂ ਦੇ ਵਿੱਚ ਮੈਨੇਜਮੈਂਟ ਹੈ ਨਹੀਂ। ਜਿਹੜੇ ਕੰਮ ਨੂੰ ਪੈਂਦੇ ਧੁੱਸ ਦੇ ਕੇ ਪੈ ਹੀ ਜਾਂਦੇ ਵੀ ਜੇ ਟਰਾਲੀਆਂ ਆਉਂਦੀਆਂ ਰਾਸ਼ਨ ਦੀਆਂ ਰਾਸ਼ਨ ਹੀ ਆਈ ਜਾਂਦਾ, ਜੇ ਚਾਰੇ ਦੀਆਂ ਆਉਂਦੀਆਂ ਚਾਰਾ ਹੀ ਆਈ ਜਾਂਦਾ। ਉਹ ਵੀ ਕਹਿੰਦੇ ਜੀ ਇਹ ਮੈਨੇਜਮੈਂਟ ਵਧੀਆ ਹੋਣੀ ਚਾਹੀਦੀ ਹੈ। ਤੇ ਇਹ ਗੱਲ ਸੱਚੀ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਲੋੜਵੰਦ ਲੋਕ ਜਿਹੜੇ ਡੁੱਬੇ ਪਏ ਉਹਨਾਂ ਨੂੰ ਰਾਸ਼ਨ ਘੱਟ ਮਿਲਿਆ, ਚੰਗੇ ਭਲੇ ਸੁੱਕੇ ਥਾਂ ਦੇ ਉੱਤੇ ਬੈਠੇ ਲੋਕ ਲੋਟੂ ਬਿਰਤੀ ਵਾਲੇ ਉਹ ਵੱਧ ਲੈ ਗਏ ਆ, ਸਾਲ ਸਾਲ ਦਾ ਰਾਸ਼ਨ ਇਕੱਠਾ ਕਰ ਲਿਆ ਉਹਨਾਂ ਨੇ। ਹੁਣ ਦੇਖੋ ਲੋੜ ਇਸ ਗੱਲ ਦੀ ਆ, ਸਾਰੀਆਂ ਜਥੇਬੰਦੀਆਂ ਕਹਿੰਦੀਆਂ ਵੀ ਕਿਸੇ ਗੁਰੂ ਘਰ, ਕਿਸੇ ਮੰਦਿਰ, ਕਿਸੇ ਮਸਜਿਦ ਦੇ ਵਿੱਚ ਇਹ ਰੱਖ ਦਿੱਤਾ ਜਾਵੇ। ਉਹ ਫਿਰ ਜਿਹੜੇ ਪ੍ਰਬੰਧਕ ਆ, ਮੈਨੇਜਮੈਂਟ ਹੋਊਗੀ, ਉਹ ਜੀ ਉਹਨਾਂ ਦਾ ਆਧਾਰ ਕਾਰਡ ਦੇਖ ਕੇ, ਉਹਨਾਂ ਦੀ ਲੋੜ ਦੇਖ ਕੇ ਉਹ ਵੰਡੇ। ਹੁਣ ਆਮ ਤੌਰ ਤੇ ਕੀ ਹੁੰਦਾ ਸੀ ਸਾਹਿਬ, ਮੰਨ ਲਓ ਇੱਕ ਟਰਾਲੀ ਤੁਸੀਂ ਲੈ ਗਏ, ਇੱਕ ਮੈਂ ਲੈ ਗਿਆ, ਆਪਾਂ ਜਾਣਾ ਹੈਗਾ ਜੀ ਮੰਨ ਲਓ ਸੁਲਤਾਨਪੁਰ ਲੋਧੀ ਦੇ ਪਿੰਡ 'ਚ ਜਾਣਾ ਜੀ ਬਾਊਪੁਰ ਦੇ ਵਿੱਚ। ਆਪਾਂ ਕੀ ਕਰਨਾ ਜੀ, ਉੱਚੀ ਥਾਂ ਤੇ ਟਰਾਲੀ ਜਾ ਕੇ ਲਾ ਲਈ ਜਿੱਥੇ ਪਹਿਲਾਂ ਬਹੁਤ ਖੜੀਆਂ। ਕਾਹਲੀ ਸਭ ਨੂੰ ਹੁੰਦੀ ਵੀ ਮੈਂ ਚਾਰਾਂ ਘੰਟਿਆਂ ਦੇ ਵਿੱਚ ਵਾਪਸ ਆ ਜਾ। ਹੁਣ ਜਾਂ ਤਾਂ ਆਪਣੇ ਕੋਲੇ ਕਿਸ਼ਤੀ ਹੋਵੇ ਆਪਾਂ ਘਰੋਂ ਘਰੀ ਜਾਈਏ, ਕਿਸ਼ਤੀ ਆਪਾਂ ਨੂੰ ਮਿਲਣੀ ਦੇਰ ਬਾਅਦ, ਜਾਂ ਆਪਣੇ ਕੋਲੇ ਹੈ ਨਹੀਂ ਕਿ ਜਾਂ ਨਾ ਮਿਲੇ, ਆਪਾਂ ਉੱਥੇ ਹੀ ਢੇਰੀ ਕਰਕੇ ਮੁੜੇ ਆਉਂਦੇ ਜਿੱਥੇ ਪਹਿਲਾਂ ਢੇਰੀ ਕੀਤੀ ਆ, ਤੇ ਇੱਥੋਂ ਜਿਹਦਾ ਚਿੱਤ ਕਰਦਾ ਉਹ ਚੱਕ ਕੇ ਲੈ ਜਾਂਦਾ ਸੀ।
ਹੂੰ ਅੱਛਾ ਟਹਿਣਾ ਜੀ, ਤੁਸੀਂ ਆਧਾਰ ਕਾਰਡ ਦੀ ਗੱਲ ਕੀਤੀ ਆ। ਜਦੋਂ ਆਧਾਰ ਕਾਰਡ ਚੱਲੇ ਚੱਲਿਆ, ਲੋਕਾਂ ਨੇ ਕੁੱਤਿਆਂ ਬਿੱਲੀਆਂ ਦੇ ਆਧਾਰ ਕਾਰਡ ਬਣਾ ਲਏ ਸੀ। ਫਿਰ ਹੁਣ ਆਧਾਰ ਕਾਰਡ ਇੰਨਾ ਜ਼ਰੂਰੀ ਕਰ ਦਿੱਤਾ, ਇੱਥੋਂ ਤੱਕ ਕਿ ਜਿਹੜਾ ਲੋਕਾਂ ਦਾ ਆਧਾਰ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਆ, ਉਹ ਵੀ ਆਧਾਰ ਕਾਰਡ ਬਣਾਈ ਫਿਰਦੇ ਆ। ਆਧਾਰ ਕਾਰਡ ਬਿਨਾਂ ਕੋਈ ਕੰਮ ਨਹੀਂ ਚੱਲਦਾ, ਆਧਾਰ ਕਾਰਡ ਹੀ ਸਭ ਕੁਝ ਬਣ ਗਿਆ। ਹੁਣ ਕਹਿੰਦੇ ਸੁਪਰੀਮ ਕੋਰਟ ਕਹਿੰਦਾ ਕਿ ਆਧਾਰ ਕਾਰਡ ਦੀ ਸਿਰਫ ਵੈਲਿਊ ਜਿਹੜੀ ਆ ਉਹ ਲਿਮਟਿਡ ਆ, ਇਹ ਤਾਂ ਸਿਰਫ I D ਹੈ, ਇਹਦੀ ਨਾਗਰਿਕਤਾ ਨਾਲ ਕੋਈ ਚੱਕਰ ਨਹੀਂ। ਹੁਣ ਤੱਕ ਫੈਸਲੇ ਸਾਰੇ ਰਜਿਸਟਰੀਆਂ ਕੀ ਜੋ ਕਾਰਵਾਈਆਂ ਨੇ ਆਧਾਰ ਕਾਰਡ ਦੇ ਆਧਾਰ ਤੇ ਹੀ ਹੁੰਦੀਆਂ ਰਹੀਆਂ ਨੇ। ਆਧਾਰ ਕਾਰਡ ਦੀ ਕੀ ਸਿਚੁਏਸ਼ਨ ਆ ਲੇਟੈਸਟ ਹੁਣ?
ਸਿੰਘ ਸਾਹਿਬ, ਅੱਜ ਨਾ ਸੁਪਰੀਮ ਕੋਰਟ ਦੇ ਵਿੱਚ ਬਿਹਾਰ ਦੇ ਵੋਟਰ ਵੈਰੀਫਿਕੇਸ਼ਨ ਦੇ ਮਾਮਲੇ ਦੇ ਉੱਤੇ ਜਿਹੜੀਆਂ ਦਾਖਲ ਕੀਤੀਆਂ ਵੱਖ-ਵੱਖ ਲੋਕਾਂ ਨੇ ਪਟੀਸ਼ਨਾਂ, ਉਹਦੇ ਤੇ ਸੁਣਵਾਈ ਹੋਈ ਆ। ਕੋਰਟ ਨੇ ਇਹ ਗੱਲ ਕਹੀ ਆ ਕਿ ਆਧਾਰ ਪਛਾਣ ਦਾ ਪ੍ਰਮਾਣ ਪੱਤਰ ਆ, ਨਾਗਰਿਕਤਾ ਵਾਲਾ ਨਹੀਂ ਆ। ਕੋਰਟ ਨੇ ਚੋਣ ਕਮਿਸ਼ਨ ਨੂੰ ਹੁਕਮ ਜਾਰੀ ਕੀਤਾ ਕਿ ਵੋਟਰ ਦੀ ਪਛਾਣ ਵਾਸਤੇ ਆਧਾਰ ਨੂੰ ਬਾਰ੍ਹਵੇਂ ਦਸਤਾਵੇਜ਼ ਦੇ ਤੌਰ ਤੇ ਮੰਨਣਾ ਚਾਹੀਦਾ। ਇਸ ਤੋਂ ਪਹਿਲਾਂ ਗਿਆਰਾਂ ਨਿਰਧਾਰਤ ਦਸਤਾਵੇਜ਼ ਆ ਤੇ ਵੋਟਰਾਂ ਨੂੰ ਆਪਣੇ ਫਾਰਮ ਦੇ ਨਾਲ ਉਹ ਵੀ ਜਮ੍ਹਾਂ ਕਰਾਉਣਾ ਪੈਂਦਾ। ਉਹ ਕਹਿੰਦੇ ਜੀ ਬਾਰ੍ਹਵਾਂ ਇਹਨੂੰ ਮੰਨਿਆ ਜਾਵੇ, ਕਿਉਂਕਿ ਦੇਖੋ ਉੱਥੇ ਜਾਲੀ ਵੋਟਾਂ ਬੜੇ ਮਸਲੇ ਉੱਥੇ ਖੜੇ ਹੋਏ। ਪਰ ਹੁਣ ਅੱਜ ਅਦਾਲਤ ਨੇ ਜਿਹੜੀ ਇਹ ਗੱਲ ਕਹੀ ਆ ਉਹਦੇ ਤੋਂ ਬਾਅਦ ਬੜੀ ਸਪਸ਼ਟ ਹੋ ਗਈ ਗੱਲ, ਕਿਉਂਕਿ ਦੇਖੋ ਆਧਾਰ ਕਾਰਡ ਕਈ ਬੰਦੇ ਕਿਤੋਂ ਵੀ ਆ ਕੇ ਬਣਾਈ ਜਾਂਦੇ ਆ, ਆਧਾਰ ਕਾਰਡ ਤਾਂ ਜਾਲੀ ਵੀ ਬਣੀ ਜਾਂਦੇ ਆ, ਇੱਕ ਬੰਦੇ ਦੇ ਦੋ ਆਧਾਰ ਕਾਰਡ ਵੀ ਬਣੇ ਹੋਏ ਆ। ਕੋਈ ਹੋ ਸਕਦਾ ਵੀ ਭਾਈ ਬੰਗਲਾਦੇਸ਼ ਤੋਂ ਆ ਕੇ ਵੀ ਪੰਜਾਬ ਦੇ ਵਿੱਚ ਆਧਾਰ ਕਾਰਡ ਬਣਾਈ ਬੈਠਾ, ਕੋਈ ਬੰਦਾ ਦਿੱਲੀ ਦੇ ਵਿੱਚ ਕਿਸੇ ਹੋਰ ਸੂਬੇ ਤੋਂ ਆ ਕੇ ਬਣਾਈ ਬਣਾਈ ਬੈਠਾ, ਨੇਪਾਲ ਚੋਂ ਆ ਕੇ ਬਣਾਈ ਬੈਠਾ। ਸੋ ਇਸ ਤਰੀਕੇ ਦੀਆਂ ਗੱਲਾਂ, ਸੋ ਇਹਦੇ ਕਰਕੇ ਗੱਲ ਕਹੀ ਗਈ ਆ। ਬਾਕੀ ਹੁਣ ਅਸੀਂ ਵੈਲਿਡ ਕਿਹਨੂੰ ਮੰਨਾਂਗੇ ਵੀ ਨਾਗਰਿਕਤਾ ਦਾ ਪ੍ਰਮਾਣ ਪੱਤਰ, ਇਹ ਮਾਇਨੇ ਹੈ ਜੀ, ਕਿਉਂਕਿ ਵੋਟਰ ਦੇ ਤੌਰ ਤੇ ਉਹਨਾਂ ਨੇ ਗੱਲ ਕਹੀ ਆ ਕਿ ਜਿਹੜਾ ਵੋਟਰ ਆ, ਵੋਟਰ ਕਾਰਡ ਆ, ਇਹ ਤੁਹਾਡੀ ਨਾਗਰਿਕਤਾ ਦਾ ਇੱਕ ਬਹੁਤ ਵੱਡਾ ਸਬੂਤ ਆ। ਪਰ ਜਿਹੜੇ ਬਾਕੀ ਦਸਤਾਵੇਜ਼ ਜਿਵੇਂ ਆਪਾਂ ਕਹਿ ਦਿੰਦੇ ਹਾਂ ਡਰਾਈਵਿੰਗ ਲਾਇਸੈਂਸ, ਇੱਕ ਆਹ ਚੀਜ਼, ਇੱਕ ਆਹ ਚੀਜ਼, ਉਹ ਕਹਿੰਦੇ ਜੀ ਬਾਰ੍ਹਵਾਂ ਇਸ ਤਰੀਕੇ ਦੇ ਨਾਲ ਪਛਾਣ ਪੱਤਰ ਆ ਜਿਹੜਾ ਉਹ ਹੈਗਾ ਜੀ ਆਧਾਰ ਕਾਰਡ।
ਟਹਿਣਾ ਜੀ, ਪੰਜਾਬ ਦੇ ਵਿੱਚ ਜਿਹੜੇ ਪਿਆਰ ਕਰਨ ਵਾਲੇ ਮੁੰਡੇ ਕੁੜੀਆਂ ਨੇ, ਜਵਾਨ ਮੁੰਡੇ ਕੁੜੀਆਂ, ਜੇ ਕੋਈ ਉਹਦਾ ਜੀਵਨ ਸਾਥੀ ਬਣਨਾ ਚਾਹੁੰਦੇ ਸਨ, ਬਹੁਤ ਸਾਰੇ ਮਾਪੇ ਜਾਂ ਪਿੰਡ ਵਾਲੇ, ਕੋਈ ਹੋਰ ਸ਼ਰੀਕੇ ਦੇ ਲੋਕ ਉਹਨਾਂ ਨੂੰ ਤੰਗ ਕਰਦੇ ਸੀ। ਪੰਜਾਬ ਦੀ ਸਰਕਾਰ ਨੇ ਇੱਕ ਪ੍ਰੋਗਰਾਮ ਚਲਾਇਆ ਸੀ ਕਿ ਅਸੀਂ ਤੁਹਾਨੂੰ ਪ੍ਰੋਟੈਕਸ਼ਨ ਦਿਆਂਗੇ, ਜਿੰਨੇ ਵੀ ਪ੍ਰੇਮੀ ਜੋੜੇ ਆ ਉਹ ਸਰਕਾਰ ਦੀ ਪ੍ਰੋਟੈਕਸ਼ਨ ਜਾ ਸਕਦੇ ਸੀ। ਆਹ ਕੀ ਹੋਇਆ ਕਿ ਲਵ ਮੈਰਿਜ ਹਾਲੇ ਤੱਕ ਵੀ ਐਕਸੈਪਟ ਨਹੀਂ ਹੋਈ ਤੇ ਬਾਪ ਨੇ ਬੇਟੀ ਦਾ ਕਤਲ ਕਰ ਦਿੱਤਾ? ਬੇਟੀ ਦਾ ਹੀ ਨਹੀਂ, ਮੈਂ ਸੁਣਿਆ ਹੋਰ ਵੀ ਉਹਨੇ ਕਤਲ ਕਰ ਦਿੱਤੇ ਨੇ।
ਇਹਨ ਸਭ ਇਹ ਨਾ ਬਠਿੰਡਾ ਦੇ ਵੱਲੋਂ ਖਬਰ ਆਈ ਆ। ਚਾਰ ਸਾਲ ਪਹਿਲਾਂ ਕੁੜੀ ਨੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਵਾ ਲਿਆ ਸੀ ਤੇ ਹੁਣ ਉਸ ਕੁੜੀ ਦੇ ਵੀ ਕੁੜੀ ਆ। ਜਿਹੜਾ ਇਸ ਕੁੜੀ ਦਾ ਬਾਪ ਆ, ਉਹਦੇ ਮਨ ਦੇ ਵਿੱਚ ਹਰਖ ਸੀ ਇਸ ਗੱਲ ਦਾ ਵੀ ਭਾਈ ਇਹਨੇ ਪਿੰਡ ਦੇ ਵਿੱਚ ਹੀ ਵਿਆਹ ਕਰਵਾ ਲਿਆ ਤੇ ਸਾਡੀ ਮਿੱਟੀ ਪੱਟਤੀ ਆ। ਚਾਰ ਸਾਲ ਬਾਅਦ ਉਹਨੇ ਅੱਜ ਆਪਦੀ ਧੀ ਤੇ ਉਹਦੀ ਧੀ ਦੋਵਾਂ ਦਾ ਕਤਲ ਕਰਤਾ ਭਰੇ ਬਾਜ਼ਾਰ ਦੇ ਵਿੱਚ। ਉਹ ਕਹਿੰਦਾ ਵੀ ਭਾਈ ਇੰਟਰਕਾਸਟ ਮੈਰਿਜ ਸਾਨੂੰ ਤਾਂ ਮਨਜ਼ੂਰ ਨਹੀਂ ਸੀ, ਅਸੀਂ ਇਸ ਵਿਆਹ ਦੇ ਖਿਲਾਫ ਆ, ਲਵ ਮੈਰਿਜ ਦੇ ਖਿਲਾਫ ਆ, ਜਿਹਦੇ ਕਰਕੇ ਕਤਲ ਕਰਤਾ। ਤੇ ਪੁਲਿਸ ਹੁਣ ਇਸ ਬਾਪ ਨੂੰ ਤੇ ਇਹ ਜਿਹੜਾ ਕੁੜੀ ਦਾ ਭਰਾ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਕਰ ਰਹੀ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਹੁਣ ਬਾਰਿਸ਼ ਦਾ ਕੀ ਭਵਿੱਖਬਾਣੀ ਕੀਤੀ ਗਈ ਹੈ?
ਕਹਿੰਦੇ ਸਾਹਿਬ, ਅੱਜ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਪਈਆਂ, ਪਰ ਪੂਰੇ ਪੰਜਾਬ ਦੇ ਵਿੱਚ ਅੱਜ ਮੌਸਮ ਸਾਫ਼ ਰਿਹਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਭਲਕ ਨੂੰ ਵੀ ਮੌਸਮ ਸਾਫ਼ ਰਹਿਣ ਦੀ ਆਸ ਆ। ਬਾਕੀ ਦੇਖੋ ਕੀ ਬਣਦਾ, ਪਰ ਕੁਝ ਕੁ ਥਾਵਾਂ ਤੇ ਅੱਜ ਕਣੀਆਂ ਪਈਆਂ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।